ਹਾਂ ਹਾਂ ਯਾਰ, ਹਾਂ ਥੋੜੀ ਜਿਹੀ ਲੇਟ ਹੋ ਗਈ ਸੀ, ਫਿਰ ਕੀ ਹੋਇਆ, ਪਰ ਕਲਰ ਬਹੁਤ ਔਸਮ ਆਇਆ ਵਾ। ਮੈਂ ਐਗਜ਼ੈਕਟ ਇਸ ਤਰ੍ਹਾਂ ਦਾ ਕਲਰ ਚਾਹੁੰਦੀ ਕਿ ਮੇਰੇ ਵਾਲਾਂ 'ਚ ਇਸ ਤਰ੍ਹਾਂ ਦਾ ਕਲਰ ਆਵੇ। ਨਹੀਂ ਨਹੀਂ, ਕਿੰਨੇ ਕੀ ਕਹਿਣਾ। ਨੇਲਸ, ਹਾਂ ਨੇਲਸ ਤੇ ਮੇਰੇ ਬਹੁਤ ਸੋਹਣੇ ਬਣੇ ਆ। ਤੂੰ ਜਿਹੜਾ ਆਰਟ ਕੀਤਾ ਨਾ ਨੇਲਸ ਦੇ ਉੱਤੇ, ਉਹ ਬੜਾ ਵਧੀਆ, ਤੇ ਮਹਿੰਦੀ ਵੀ ਬੜੀ ਸੋਹਣੀ ਲਾਤੀ ਤੂੰ। ਹਾਂ ਹਾਂ ਮੈਨੂੰ ਪਤਾ ਵਾ, ਅੱਜ ਦਾ ਵੀ ਮੈਨੂੰ ਪਤਾ ਕੀ ਪਲਾਨ ਹੈਗਾ, ਤੂੰ ਮੈਨੂੰ ਵਾਰ-ਵਾਰ ਯਾਦ ਨਾ ਕਰਵਾ, ਠੀਕ ਹੈ ਨਾ? ਨਹੀਂ ਨਹੀਂ, ਮੈਨੂੰ ਪਤਾ ਤੁਸੀਂ ਸਾਰਿਆਂ ਨੇ ਕਿਹਾ ਸੀ ਬਲੈਕ ਪਾ ਕੇ ਆਣਾ, ਬਲੈਕ ਪਾ ਕੇ ਆਣਾ, ਇਸ ਕਰਕੇ ਮੈਂ ਬਲੈਕ ਹੀ ਪਾਇਆ ਅੱਜ। ਤੇ ਹੁਣ ਦੁਬਾਰਾ ਨਾ ਚੇਂਜ ਨਾ ਕਰ ਲਿਓ ਫੇਰ ਤੋਂ। ਨਹੀਂ ਮੈਂ ਆ ਜੰਨੀ, ਮੈਂ ਬਸ ਤੁਰਨ ਹੀ ਲੱਗੀ ਸੀਗੀ ਤੇ ਮੈਂ ਆਪਣੀ ਅਲਮਾਰੀ ਥੋੜੀ ਜਿਹੀ ਵੇਖਣ ਦੀ ਸੀਗੀ ਕਿ ਮੈਂ ਕਿਹੜੇ ਕੱਪੜੇ ਹੋਰ ਜੇ ਚਾਹੀਦੇ ਹੋਣ ਪਾਵਾਂ ਕਿ ਨਾ ਪਾਵਾਂ। ਹਾਂ।
ਕਿਰਨ।
ਚੱਲ ਮੈਂ ਕਰਦੀ ਹਾਂ ਤੈਨੂੰ ਬਾਅਦ ਚੋਂ। ਹਾਂਜੀ ਮੰਮੀ।
ਕਿਰਨ, ਮੈਂ ਤੇਰੇ ਨਾਲ ਗੱਲ ਕਰਨੀ ਆ।
ਕਰੋ।
ਆ ਤੂੰ ਵਾਲਾਂ ਨੂੰ ਕੀ ਕਰਵਾਇਆ? ਮੈਂ ਤੈਨੂੰ ਰਾਤੀ ਵੀ ਕਹਿਣਾ ਸੀ ਤੇ ਤੂੰ ਬਸ ਰਾਤੀ ਆਂਦੇ ਇੱਕੋ ਗੱਲ ਕਹੀ ਕਿ ਮੈਨੂੰ ਠੰਡ ਬਹੁਤ ਲੱਗਣ ਡਈ ਆ, ਕਿ ਮੈਂ ਸੋਣਾ, ਮੈਨੂੰ ਡਿਸਟਰਬ ਨਾ ਕਰਿਓ।
ਵਾਲਾਂ ਨੂੰ ਕੀ ਕਰਵਾਇਆ? ਕਲਰ ਕਰਵਾਇਆ ਵਾਲਾਂ ਨੂੰ, ਕਿੰਨਾ ਸੋਹਣਾ ਲੱਗਣ ਦਿਆ। ਉਹ ਅੱਜ ਕੱਲ੍ਹ ਨਾਲੇ ਟ੍ਰੈਂਡਿੰਗ ਦੇ ਵਿੱਚ ਹੈਗਾ ਵਾ। ਮੈਨੂੰ ਬਹੁਤ ਹੀ ਸ਼ੌਂਕ ਸੀਗਾ ਮੈਂ ਆਪਣੇ ਵਾਲਾਂ ਤੇ ਕਲਰ ਕਰਾਵਾਂ। ਹਾਏ ਤੇ ਮੈਂ ਸਾਰਾ ਕਰਵਾਉਣ ਲੱਗੀ ਸੀ, ਪਰ ਮੈਂ ਥੋੜਾ ਥੋੜਾ ਛੱਡ ਦਿੱਤਾ। ਤੇ ਆਹ ਵੇਖੋ ਨੇਲਸ ਕਿੰਨੇ ਸੋਹਣੇ ਬਣਾਏ ਆ ਮੇਰੇ, ਕਿੰਨੇ ਸੋਹਣੇ ਲੱਗਣ ਦੇ ਮੇਰੇ ਹੱਥ।
ਕਿਰਨ, ਪਰ ਸਹੀ ਨਹੀਂ ਲੱਗਣ ਡਿਆ ਜੋ ਵੀ ਤੂੰ ਕਰਵਾਇਆ ਹੈਗਾ। ਜੋ ਨੈਚੁਰਲ ਬਿਊਟੀ ਹੈ ਨਾ, ਉਹ ਨੈਚੁਰਲੀ ਹੈ ਬੇਟਾ।
ਸਹੀ ਨਹੀਂ ਲੱਗਣ ਦਿਆ? ਹੁਣ ਤੁਹਾਡਾ ਕੀ ਮਤਲਬ ਆ, ਮੈਂ ਆਪਣੇ ਸ਼ੌਂਕ ਨਾ ਪੂਰੇ ਕਰਾਂ?
ਨਹੀਂ, ਸ਼ੌਂਕ ਆਪਣੇ ਪੂਰੇ ਕਰ, ਪਰ ਕਿਸੇ ਹੱਦ ਤੱਕ ਕਰ। ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਉਹ ਆਪਣੇ ਘਰ ਜਾ ਕੇ ਜੋ ਮਰਜ਼ੀ ਕਰਨ, ਠੀਕ ਆ, ਲਿਮਟ ਨਾ ਕਰ, ਫਿਰ ਸਹੀ ਹੈ ਸਾਰਾ ਕੁਝ।
ਤੇ ਮੈਂ ਕੀ ਤੁਹਾਡੀ ਲਿਮਟ ਤੋਂ ਬਾਹਰ ਕੁਝ ਕਰ ਦਿੱਤਾ? ਕਲਰ ਹੀ ਕਰਵਾਇਆ ਵਾ, ਹੋਰ ਨਹੀਂ ਮੈਂ ਕਿਤੇ ਗਈ, ਕਲਰ ਹੀ ਆ ਬਸ। ਨਾਲੇ ਬਾਰ-ਬਾਰ ਨਾ ਮੈਨੂੰ ਕਿਹਾ ਕਰੋ ਤੂੰ ਰਾਤੀ ਲੇਟ ਆਈ ਸੀ, ਤੂੰ ਆ ਗਿਆ। ਮੈਂ ਕਿੱਥੇ ਜਾਨੀ ਆ?
ਪਰ ਕਿਰਨ, ਮੈਂ ਨਹੀਂ ਨਾ, ਤੂੰ ਸਲੂਨ ਨਹੀਂ ਨਾ, ਤੂੰ ਗੱਲ ਦਾ ਗਲਤ ਮਤਲਬ ਕਿਉਂ ਕੱਢਣ ਡਈ?
ਸਲੂਨ ਹੀ ਜਾਨੀ, ਸਲੂਨ ਤੋਂ ਘਰ ਆ ਜਾਨੀ, ਹੋਰ ਮੈਂ ਕਿਸੇ ਨਾਲ ਨਹੀਂ ਜਾਂਦੀ।
ਮੈਂ ਤੈਨੂੰ ਕਿਹਾ ਤੂੰ ਕਿਸੇ ਨਾਲ ਜਾਣੀ ਹੈ? ਮੇਰੇ ਕਹਿਣ ਦਾ ਮਤਲਬ ਇਹ ਆ ਕਿ ਭਾਵੇਂ ਤੂੰ ਸਲੂਨ 'ਚ ਹੀ ਬੈਠੀ ਰਹਿੰਦੀ ਆ, ਭਾਵੇਂ ਤੂੰ ਆਪਣੇ ਫਰੈਂਡਸ ਨਾਲ ਜਾਂਦੀ ਆ, ਪਰ ਰਾਤ ਨੂੰ ਛੇਤੀ ਆਇਆ ਕਰ। ਕੁੜੀਆਂ ਦਾ ਦੇਰ ਰਾਤ ਤੱਕ ਬਾਹਰ ਰਹਿਣਾ ਕੋਈ ਸਹੀ ਗੱਲ ਨਹੀਂ ਹੈਗੀ। ਲੋਕੀ ਕੀ ਕਹਿਣਗੇ ਕਿ ਇਹਨਾਂ ਦੀ ਕੁੜੀ ਅੱਧੀ ਰਾਤ ਤੱਕ ਤੁਰੀ ਫਿਰਦੀ ਆ।
ਤੇ ਆਪਾਂ ਲੋਕਾਂ ਦੀ ਟੈਨਸ਼ਨ ਹੀ ਕਿਉਂ ਲੈਣੀ? ਆਪਣੀ ਲਾਈਫ ਆ, ਆਪਾਂ ਜਿਸ ਤਰ੍ਹਾਂ ਮਰਜ਼ੀ ਜੀ ਸਕਦੇ ਆ। ਉਹ ਨਾਲੇ ਤੁਸੀਂ ਨਾ ਹੁਣ ਕੁਝ ਜ਼ਿਆਦਾ ਇੰਟਰਫੇਰੈਂਸ ਕਰਨ ਲੱਗ ਪਏ ਜੇ ਮੇਰੀ ਲਾਈਫ ਦੇ ਵਿੱਚ।
ਨਹੀਂ ਨਹੀਂ ਕਿਰਨ, ਲੋਕਾਂ ਦੀ ਗੱਲ ਲੈਣੀ ਆ, ਆਪਾਂ ਇਸ ਸਮਾਜ ਵਿੱਚ ਰਹਿੰਦੇ ਆ, ਜਿਹੜੇ ਸਮਾਜ ਵਿੱਚ ਰਹਿੰਦੇ ਸਾਨੂੰ ਉਸ ਸਮਾਜ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ। ਜੇ ਆਪਾਂ ਸਮਾਜ ਦੇ ਨਾਲ ਨਾ ਨਾ ਰਵਾਂਗੇ ਤੇ ਸਮਾਜ ਸਾਨੂੰ ਲੱਤ ਮਾਰ ਕੇ ਬਾਹਰ ਕੱਢ ਦੇਗਾ।
ਉਹ ਮੰਮੀ, ਮੈਂ ਇਹੋ ਜਿਹੇ ਸਮਾਜ ਦੀ ਪਰਵਾਹ ਨਹੀਂ ਕਰਦੀ। ਉਹ ਨਾਲੇ ਮੇਰੇ ਤੇ ਨਾ ਇੰਨੀਆਂ ਬਾਉਂਡੇਸ਼ਨ ਲਾਓ, ਤੂੰ ਆਹ ਨਹੀਂ ਕਰਨਾ, ਤੂੰ ਉਹ ਕਰਨਾ ਵਾ, ਮੈਂ ਇੰਨੀ ਬਾਉਂਡਰੀ ਦੇ ਵਿੱਚ ਨਹੀਂ ਰਹਿ ਸਕਦੀ। ਹੁਣ ਮੈਂ ਚੱਲੀ ਆ ਸਲੂਨ ਤੇ ਮੈਂ ਸ਼ਾਮ ਤੱਕ ਆ ਜਾਂਗੀ, ਤੇ ਪਲੀਜ਼ ਸਵੇਰੇ ਸਵੇਰੇ ਨਾ ਸਾਰੇ ਜਣੇ ਇਸ ਤਰ੍ਹਾਂ ਨਾ ਆ ਜਾਇਆ ਕਰੋ, ਫਿਰ ਮੇਰਾ ਸਾਰਾ ਦਿਨ ਖਰਾਬ ਨਿਕਲਦਾ ਵਾ।
ਕਿਰਨ, ਮੇਰੀ ਗੱਲ ਸੁਣ, ਜਿਹੜੀ ਗੱਲ ਤੈਨੂੰ ਸਮਝਾਉਣ ਵਾਲੀ ਆ ਉਹ ਮੇਰਾ ਸਮਝਾਉਣਾ ਫਰਜ਼ ਆ। ਚੰਗੀ ਮਾੜੀ ਜਗ੍ਹਾ ਤੋਂ ਮੈਂ ਹੀ ਤੈਨੂੰ ਰੋਕਣਾ ਹੈ ਤੇ ਤੈਨੂੰ ਸਮਝਾਉਣਾ।
ਮੇਰੀ ਗੱਲ ਸੁਣੋ, ਮੈਨੂੰ ਆਪਣੇ ਨਾ ਚੰਗੇ ਮਾੜੇ ਦੀ ਚੰਗੀ ਤਰ੍ਹਾਂ ਪਛਾਣ ਆ, ਕੌਣ ਮੇਰਾ ਚੰਗਾ ਵਾ ਤੇ ਕੌਣ ਮਾੜਾ।
ਕਿਰਨ, ਚੰਗੀ ਗੱਲ ਆ ਜੇ ਤੈਨੂੰ ਪਹਿਚਾਨ ਆ। ਇਹੋ ਤਾਂ ਚੀਜ਼ ਮੈਂ ਚਾਹੁੰਦੀ ਸੀ ਕਿ ਤੈਨੂੰ ਪਹਿਚਾਨ ਹੋਵੇ, ਚੰਗਾ ਕੌਣ ਆ ਤੇ ਮਾੜਾ ਕੌਣ ਆ।
ਤੇ ਫਿਰ ਹੁਣ ਤੁਹਾਨੂੰ ਪ੍ਰੋਬਲਮ ਕਿਉਂ ਹੁੰਦੀ ਹੈ ਜੇ ਮੈਨੂੰ ਆਪਣਾ ਸਾਰਾ ਕੁਝ ਪਤਾ ਲੱਗਣ ਦਿਆ ਵਾ?
ਮੇਰੀ ਗੱਲ ਸੁਣ, ਥੋੜਾ ਜਿਹਾ ਘਰ ਦੇ ਹਾਲਾਤ, ਆਂਢ ਗੁਆਂਢ ਦੇ ਵੱਲ ਵੇਖਿਆ ਕਰ। ਤੈਨੂੰ ਪਤਾ ਹੈ ਬਾਹਰ ਵੀ ਹੁਣ ਆਂਢ ਗੁਆਂਢ ਕਹਿਣ ਲੱਗ ਪਿਆ ਕਿ ਜੇ ਇਹਨਾਂ ਦੀ ਆਪਣੀ ਧੀ ਹੁੰਦੀ ਤੇ ਰੋਕ ਟੋਕ ਕਰਦੇ। ਵੇ ਕਿਰਨ, ਤੂੰ ਤਾਂ ਮੇਰੀ ਆਪਣੀ ਹੈ ਨਾ, ਮੈਂ ਤੈਨੂੰ ਆਪਣੇ ਨਾਲੋਂ ਵੱਧ ਸਮਝਦੀ ਆ, ਤੇ ਤੂੰ ਨਾ ਮੇਰੀ ਧੀ ਮੇਰੇ ਨਾਲ ਗੱਲ ਮੰਨਿਆ ਕਰ। ਮੇਰੀ ਗੱਲ ਜਿਹੜੀ ਮੈਂ ਤੈਨੂੰ ਗੱਲ ਸਮਝਾਣੀ ਨਾ, ਉਹ ਸਮਝਣ ਦੀ ਕੋਸ਼ਿਸ਼ ਕਰਿਆ ਕਰ ਕਿ ਮੈਂ ਤੈਨੂੰ ਕੀ ਕਹਿਣਾ ਚਾਹੁੰਦੀ ਆ।
ਠੀਕ ਆ ਮੰਮੀ, ਤੁਸੀਂ ਆਂਢ ਗੁਆਂਢ ਦੀ ਸੁਣੋ, ਜੇ ਤੁਹਾਡੀ ਆਪਣੀ ਧੀ ਹੁੰਦੀ ਤੇ। ਆਹ ਇੱਕ ਲਫ਼ਜ਼ ਸੁਣ ਸੁਣ ਕੇ ਨਾ ਮੇਰੇ ਕੰਨ ਪੱਕ ਗਏ ਇਸ ਘਰ ਦੇ ਵਿੱਚ ਰਹਿ ਰਹਿ ਕੇ। ਕਈ ਵਾਰੀ ਤੇ ਮੇਰਾ ਜੀ ਕਹਿੰਦਾ ਮੈਂ ਘਰ ਹੀ ਛੱਡ ਜਾਵਾਂ।
ਕਿਰਨ, ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਐਵੇਂ ਨਾ ਪਾਗਲਾਂ ਵਾਂਗੂ ਨਾ ਕਰ।
ਉਹ ਮੰਮੀ ਛੱਡੋ ਮੈਨੂੰ।
ਲੋਕੀ ਗਲਤ ਨਹੀਂ ਹੈਗੇ, ਲੋਕੀ ਸਹੀ ਆ। ਲੋਕਾਂ ਨੇ ਤਾਂ ਮੈਨੂੰ ਕਹਿਣਾ ਹੀ ਆ ਕਿ ਜੇ ਤੇਰੀ ਆਪਣੀ ਧੀ ਹੁੰਦੀ ਤੂੰ ਇਸ ਗੱਲ ਤੋਂ ਉਹਨੂੰ ਮਨਾ ਕਰਦੀ। ਵੇਖ ਪੁੱਤ, ਤੂੰ ਮੇਰੀ ਆਪਣੀ ਆ, ਲੋਕਾਂ ਦੀ ਮੈਂ ਪਰਵਾਹ ਕੀਤੀ ਆ? ਜੋ ਮਰਜ਼ੀ ਕੋਈ ਕਹਿੰਦਾ ਰਹਿੰਦਾ, ਪਰ ਜਿੱਥੋਂ ਤੱਕ ਲੋਕਾਂ ਦੀ ਗੱਲ ਸਹੀ ਆ ਉਹਨੂੰ ਵੀ ਮੈਂ ਸਹੀ ਕਵਾਂਗੀ।
ਫਿਰ ਮੰਮੀ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਲੋਕਾਂ ਦੀ ਪਰਵਾਹ ਕਰ ਲਓ ਤੇ ਮੇਰੀ ਪਰਵਾਹ ਕਰਨੀ ਛੱਡੋ। ਤੇ ਮੈਂ ਅੱਗੇ ਟਾਈਮ ਦਿੱਤਾ ਹੋਇਆ ਅੱਗੇ ਸਲੂਨ 'ਚ, ਮੈਨੂੰ ਡਿਸਟਰਬ ਨਾ ਕਰੋ ਪਲੀਜ਼।
ਕਿਰਨ, ਮੇਰੀ ਗੱਲ ਤੇ ਸੁਣ।
ਛੱਡੋ ਯਾਰ। ਹਾਂ।
ਕਿਰਨ, ਮੇਰੀ ਗੱਲ ਤੇ ਸੁਣ, ਮੈਂ ਕਹਿਣਾ ਕੀ ਚਾਹਨੀ ਆ। ਕਿਰਨ, 5 ਮਿੰਟ ਮੇਰੀ ਗੱਲ ਤੇ ਸੁਣ ਕੇ ਜਾ। ਕਿਰਨ, ਮੈਂ ਤੈਨੂੰ ਕਿਸ ਤਰ੍ਹਾਂ ਸਮਝਾਵਾਂ? ਬੇਸ਼ੱਕ ਮੈਂ ਪੂਰੀ ਫੈਮਿਲੀ ਸਾਹਮਣੇ ਨਹੀਂ ਬੋਲਦੀ, ਪਰ ਜੋ ਕੁਝ ਉਹ ਕਹਿਣ ਡੇ ਨਾ, ਸਹੀ ਕਹਿਣ ਡੇ ਆ, ਗਲਤ ਨਹੀਂ ਕਹਿਣ ਡੇ। ਪਤਾ ਨਹੀਂ ਤੇਰੇ ਹਾਵ ਭਾਵ ਕਿਉਂ ਬਦਲੇ ਜਾਣ ਡੇ ਆ।
ਸਿਰ ਸੁੱਟਣ ਦਾ ਕੀ ਫਾਇਦਾ? ਹੁਣ ਅਸੀਂ ਸਮਝਦਾਰੀ ਨਾਲ ਚੱਲੀਏ।
ਝਾਈ ਜੀ, ਇਸ ਗੱਲ ਦਾ ਹੱਲ ਕੀ ਹੈ ਪਰ?
ਹੱਲ ਤਾਂ ਕੀ ਇਹੋ ਹੀ ਹੈ ਕਿ ਰਲ ਮਿਲ ਕੇ ਸਾਰੇ ਜਣੇ ਰਹੋ, ਹੋਰ ਤਾਂ ਕੋਈ ਹੱਲ ਨਹੀਂ ਹੋ ਸਕਦਾ।
ਹਾਂ,
ਠੀਕ ਆ, ਜਿਸ ਤਰ੍ਹਾਂ ਘਰ ਚੱਲਦਾ ਉਸ ਤਰ੍ਹਾਂ ਘਰ ਚਲਾਈ ਚੱਲੋ।
ਠੀਕ ਹੈ।
ਮੈਂ ਨਹੀਂ ਚਾਹੁੰਦੀ ਕਿ ਬਾਹਰ ਵਾਲੀ ਕੁੜੀ ਕਰਕੇ ਸਾਡੇ ਬੱਚੇ ਅੱਡ ਹੋ ਜਾਣ। ਥੋੜ੍ਹੀ ਦੇਰ ਦੀ ਗੱਲ ਹੈ, ਜਸਬੀਰ ਵੀ ਸਮਝ ਜਾਏਗੀ ਤੇ ਆਪਾਂ ਵੀ ਤਾਂ ਸਮਝ ਹੀ ਜਾਂਦੇ ਹਾਂ। ਇਹ ਤੂੰ ਬਿਲਕੁਲ ਠੀਕ ਕਹਿਣ ਡਈ ਸੀ।
ਸਹੀ ਕਹਿੰਦੇ ਪਏ ਝਾਈ ਜੀ। ਅਸੀਂ ਪਹਿਲਾਂ ਤੁਹਾਨੂੰ ਸਮਝਦੇ ਹੀ ਨਹੀਂ ਕੁਛ, ਤੁਸੀਂ ਕਿੰਨਾ ਬੋਲਦੇ ਸੀ। ਅਸੀਂ ਕਹਿੰਦੇ ਨਹੀਂ, ਕੁੜੀ ਸਹੀ ਹੈ। ਕੋਈ ਗੱਲ ਨਹੀਂ, ਟਾਈਮ ਦੀ ਗੱਲ, ਆਪੇ ਭੈਣ ਜੀ ਵੀ ਸਮਝ ਜਾਣਗੇ।
ਨਹੀਂ ਝਾਈ, ਠੀਕ ਹੀ ਕਹਿੰਦੇ ਪਏ ਆ। ਆਪਾਂ ਨਹੀਂ ਅੱਡ ਹੋਣ ਦੇਣਾ।
ਚਲੋ ਵੱਡਿਆ ਬਿਲਕੁਲ ਨਹੀਂ ਹੋਣਾ।
ਮੈਂ ਭਰਾ ਭਰਾ ਨੂੰ ਅੱਡ ਨਹੀਂ ਹੋਣ ਦੇਣਾ, ਨਾ ਮੈਂ ਜਸਵੀਰ ਨੂੰ ਘਰੋਂ ਜਾਣ ਦੇਣਾ।
ਜੇ ਉਹ ਜਾਣਗੇ ਤਾਂ ਅਸੀਂ ਸਾਰੀ ਫੈਮਿਲੀ ਨਾਲ ਜਾਵਾਂਗੇ ਉਹਨਾਂ ਦੇ।
ਨਹੀਂ, ਜਾਣ ਹੀ ਨਹੀਂ ਦੇਣਾ ਘਰੋਂ। ਕੋਈ ਗੱਲ ਨਹੀਂ, ਜੋ ਕਰਦੀ ਕਿਰਨ ਕਰਨ ਦਿਓ, ਕੋਈ ਗੱਲ ਕੁਛ ਨਹੀਂ ਕਹਿਣਾ।
ਝਾਈ ਜੀ, ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਉਹ ਕੁੜੀ ਚਾਹੁੰਦੀ ਹੈ ਨਾ, ਜਾਂ ਜਿਸ ਤਰ੍ਹਾਂ ਭੈਣ ਜੀ ਚਾਹੁੰਦੇ ਆ, ਉਸ ਤਰ੍ਹਾਂ ਹੀ ਹੋਣ ਦੇਵੋ ਘਰ ਦੇ ਵਿੱਚ।
ਚਲ ਹਾਂ
ਜੋ ਪਾਉਂਦੀ ਹੈ, ਜੋ ਲਾਉਂਦੀ ਹੈ, ਜੋ ਖਾਂਦੀ ਹੈ, ਜੋ ਵੀ ਕਰਦੀ ਹੈ ਨਾ ਕੁੜੀ, ਅਸੀਂ ਭੈਣ ਜੀ ਉਹਨੂੰ ਕਰਨ ਦਿੰਦੇ ਹਾਂ।
ਕੋਈ ਗੱਲ ਨਹੀਂ, ਕਰੇ,
ਟਾਈਮ ਦੀ ਗੱਲ ਹੈ,
ਹਾਂ
ਆਪੇ ਠੀਕ ਹੋ ਜਾਏਗੀ।
ਵਕਤ ਮਾੜਾ ਜਾਣ ਡਿਆ ਵਾ।
ਹਾਂ,
ਜਦੋਂ ਵਕਤ ਸਹੀ ਹੋਣਾ ਨਾ, ਸਭ ਕੁਝ ਸਹੀ ਹੋ ਜਾਣਾ ਵਾ।
ਨਹੀਂ, ਠੀਕ ਹੈ, ਆਪੇ ਠੀਕ ਹੋ ਜਾਏਗੀ।
ਚਲੋ ਠੀਕ ਹੈ, ਤੁਸੀਂ ਜਿਸ ਤਰ੍ਹਾਂ ਕਹਿੰਦੀ ਹੈ ਜੀ, ਚੱਲ।
ਹਾਂ, ਆਪੇ ਠੀਕ ਹੋ ਜਾਏਗੀ।
ਹਾਂ, ਠੀਕ ਹੈ, ਠੀਕ।
ਬਸ ਭੈਣ ਜੀ ਨੂੰ ਵੀ ਹੁਣ ਕੋਈ ਗੱਲ ਨਹੀਂ ਅਸੀਂ ਕਰਨੀ।
ਨਹੀਂ
ਭੈਣ ਜੀ ਕਹਿੰਦੇ ਆ ਨਾ ਮੇਰੀ ਕੁੜੀ ਮੇਰੀ ਧੀ ਹੈ, ਤੇ ਉਹਨੂੰ ਰਹਿਣ ਦਿਓ ਜਿੱਦਾਂ ਵੀ।
ਹੂੰ
ਨਹੀਂ, ਜਸਵੀਰ ਨੂੰ ਕੋਈ ਟੈਨਸ਼ਨ ਨਹੀਂ ਦੇਣੀ।
ਹੂੰ।
ਨਾ, ਬਿਲਕੁਲ ਨਹੀਂ ਰਹਿਣਾ।
ਮੈਂ ਨਹੀਂ ਘਰੋਂ ਜਾਣ ਦੇਣਾ, ਮੈਂ ਨਹੀਂ ਰਹਿ ਸਕਦੀ।
ਹਾਂਜੀ, ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਮੇਰੇ ਕੋਲ ਹੀ ਕਰਾਉਂਦੇ ਸੀ ਹੇਅਰ ਕਲਰ, ਤੇ ਹੁਣ ਕੀ ਕਿਰਨ ਕੋਲ ਤੁਸੀਂ ਕਰਾਉਣਾ ਹੈ? ਹੁਣ ਤੁਹਾਨੂੰ ਕਿਰਨ ਦਾ ਕੰਮ ਅੱਛਾ ਲੱਗਣ ਲੱਗ ਪਿਆ। ਕੋਈ ਨਹੀਂ, ਕੋਈ ਨਹੀਂ, ਆਈ ਹੋਈ ਕਿਰਨ, ਆ ਜਾਓ ਤੁਸੀਂ। ਓਕੇ ਜੀ, ਆ ਜਾਓ। ਹਾਂਜੀ, ਕਿਰਨ, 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 ਤੁਹਾਡੇ ਕਲਾਇੰਟ ਆ ਰਹੇ ਆ, ਤੁਸੀਂ ਗਲੋਬਲ ਹੇਅਰ ਕਲਰ ਕਰਨਾ, ਠੀਕ ਹੈ?
ਕਲਾਇੰਟ?
ਹਾਂਜੀ, ਮਿੰਨੀ ਆ ਰਹੀ ਨਾ ਆਪਣੀ।
ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਕਰ ਦਿਓ, ਮੇਰਾ ਅੱਜ ਬਿਲਕੁਲ ਮੂਡ ਨਹੀਂ ਹੈਗਾ ਕਰਨ ਦਾ।
ਹਾਂਜੀ। ਕਿਉਂ, ਕੀ ਗੱਲ? ਨਹੀਂ, ਉਹਨਾਂ ਨੇ ਤੁਹਾਡੇ ਕੋਲ ਹੀ ਕੰਮ ਕਰਾਉਣਾ ਹੈ, ਉਹ ਕਹਿੰਦੇ ਮੈਂ ਕਿਰਨ ਕੋਲ ਹੀ ਕਰਾਉਣਾ। ਕੀ ਗੱਲ, ਠੀਕ ਹੋ ਤੁਸੀਂ?
ਕੀ ਦੱਸਾਂ ਤੁਹਾਨੂੰ, ਮੈਂ ਬੜੀ ਟੈਨਸ਼ਨ 'ਚ ਆ।
ਹਾਂਜੀ। ਮੈਂ ਨਾ ਕਦੋਂ ਦੀ ਦੇਖਦੀ ਪਈ ਆ ਕਿ ਪਤਾ ਨਹੀਂ ਕਿਉਂ ਬਾਰ-ਬਾਰ ਲੇਟੀ ਜਾ ਰਹੀ ਨੇ। ਦੱਸੋ ਕੀ ਗੱਲ ਹੈ?
ਅੱਜ ਇਹਦਾ ਮੂਡ ਸਹੀ ਨਹੀਂ ਲੱਗ ਰਿਹਾ ਮੈਨੂੰ।
ਅੱਛਾ, ਕੀ ਹੋਇਆ ਦੱਸੋ।
ਹਾਂਜੀ।
ਕੀ ਦੱਸਾਂ ਤੁਹਾਨੂੰ, ਮੇਰਾ ਮੂਡ ਬਿਲਕੁਲ ਸਹੀ ਨਹੀਂ ਹੈ। ਮੈਂ ਘਰਦਿਆਂ ਤੋਂ ਬਹੁਤ ਪਰੇਸ਼ਾਨ ਆ।
ਕੀ ਗੱਲ ਹੈ, ਘਰਦਿਆਂ ਤੋਂ ਕਿਉਂ ਪਰੇਸ਼ਾਨ ਹੋ? ਕੀ ਕਿਹਾ ਘਰਦਿਆਂ ਨੇ? ਇੰਨੇ ਚੰਗੇ ਤੁਹਾਡੇ ਘਰ ਦੇ, ਮੰਮਾ ਕਿੰਨੇ ਨਾਈਸ ਨੇ, ਕੀ ਗੱਲ ਹੋ ਗਈ?
ਉਹ ਨਾਈਸ ਨੂਈਸ ਨਾ ਬਾਹਰੋਂ ਹੀ ਦਿਖਦੇ ਆ, ਉਹ ਅੰਦਰੋਂ ਅੰਦਰੋਂ ਕੋਈ ਨਾਈਸ ਨਹੀਂ।
ਅੱਛਾ।
ਨਾਲੇ ਤੁਸੀਂ ਕੀ ਕਿਹਾ, ਮੰਮੀ ਕਿੰਨੇ ਨਾਈਸ ਨੇ, ਉਹ ਕਿਹੜਾ ਮੇਰੀ ਆਪਣੀ ਮਾਂ ਵਾ?
ਹੂੰ। ਕੀ ਮਤਲਬ ਤੁਹਾਡਾ?
ਇਹ ਕੀ ਕਹਿ ਰਹੀ?
ਕਿਰਨ।
ਹਾਂ ਯਾਰ, ਸਹੀ ਕਹਿਣੀ ਆ। ਉਹ ਮੇਰੀ ਆਪਣੀ ਮਾਂ ਨਹੀਂ, ਉਹ ਮੇਰਾ ਘਰ ਹੀ ਆਪਣਾ ਨਹੀਂ ਆ। ਤੇ ਮੈਂ ਇੰਨੀ ਪਰੇਸ਼ਾਨ ਆ ਉਸ ਘਰ ਦੇ ਵਿੱਚ ਰਹਿ ਕੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਅੱਛਾ।
ਇੰਨੀ ਸਾਰਿਆਂ ਨੂੰ ਪ੍ਰੋਬਲਮ ਆ ਮੇਰੇ ਤੋਂ ਕਿ ਤੂੰ ਕੱਪੜੇ ਕਿਸ ਤਰ੍ਹਾਂ ਦੇ ਪਾਉਂਦੀ ਆ। ਆ ਮੈਂ ਕਲਰ ਕਰਵਾ ਕੇ ਗਈ, ਆ ਕਲਰ ਚੰਗਾ ਲੱਗਦਾ, ਲੋਕੀ ਕੀ ਕਹਿਣਗੇ?
ਹੂੰ ਹੂੰ
ਉਹ ਜੇ ਇਹਨਾਂ ਦੀ ਆਪਣੀ ਕੁੜੀ ਕਰਵਾਉਂਦੀ ਤੇ ਫਿਰ ਵੀ ਇਹਨਾਂ ਨੇ ਇਤਨਾ ਕਹਿਣਾ ਸੀਗਾ।
ਤੂੰ ਸੱਚ ਕਹਿਨੀ ਇਹ ਗੱਲ?
ਯਾਰ, ਉਹ ਤਾਂ ਲੱਗਦੇ ਹੀ ਨਹੀਂ।
ਇਹ ਨਹੀਂ ਗੱਲ ਲੱਗਦੀ ਮੈਨੂੰ।
ਸੱਚ ਹੀ ਕਹਿਣੀ ਆ, ਉਹ ਮੈਂ ਕਿਉਂ ਤੁਹਾਨੂੰ ਝੂਠ ਬੋਲਣਾ? ਉਹ ਇਹ ਤੇ ਮੈਨੂੰ ਕਿਤੋਂ ਲੈ ਕੇ ਆਏ ਸੀਗੇ। ਠੀਕ ਆ, ਇਹਨਾਂ ਨੇ ਮੇਰੀ ਪਰਵਰਿਸ਼ ਕੀਤੀ, ਪਰ ਇੰਨੀਆਂ ਬੰਦਿਸ਼ਾਂ, ਮੈਨੂੰ ਤੇ ਐਂ ਲੱਗਦਾ ਇਹ ਨਾ ਆਪਣੇ ਫਾਇਦੇ ਲਈ ਮੈਨੂੰ ਲੈ ਕੇ ਆਏ।
ਕਿੱਥੋਂ ਲੈ ਕੇ ਆਏ ਨੇ ਤੁਹਾਨੂੰ? ਕਿੱਥੋਂ ਲੈ ਕੇ ਆਏ ਕਿਰਨ?
ਕੀ ਦੱਸਾਂ ਤੁਹਾਨੂੰ, ਮੈਨੂੰ ਤੇ ਯਾਦ ਨਹੀਂ ਮੈਨੂੰ ਕਿੱਥੋਂ ਲੈ ਕੇ ਆਏ ਨੇ, ਪਰ ਇੰਨਾ ਪਤਾ ਵਾ ਇਹ ਮੈਨੂੰ ਕਿਤੋਂ ਲੈ ਕੇ ਆਏ ਸੀਗੇ।
ਹੂੰ। ਅੱਛਾ।
ਮੈਨੂੰ ਨਹੀਂ ਪਤਾ, ਮੈਨੂੰ ਕੁਛ ਵੀ ਉਸ ਚੀਜ਼ ਬਾਰੇ ਯਾਦ ਨਹੀਂ ਆ। ਪਰ ਤੁਸੀਂ ਵੇਖੋ, ਜੇ ਤੁਸੀਂ ਲੈ ਹੀ ਆਏ ਜੇ ਤੇ ਫਿਰ ਮੈਨੂੰ ਆਪਣੀਆਂ ਕੁੜੀਆਂ ਵਾਂਗ ਰੱਖੋ।
ਹੂੰ ਹੂੰ ਹੂੰ
ਹੂੰ।
ਬਿਲਕੁਲ।
ਇਹੋ ਹੀ ਕਹਿਣਗੇ ਕਿ ਸਾਡੀਆਂ ਕੁੜੀਆਂ ਇਸ ਤਰ੍ਹਾਂ ਨਹੀਂ ਕਰਦੀਆਂ ਹੈਗੀਆਂ, ਸਾਡੀਆਂ ਕੁੜੀਆਂ ਇਸ ਤਰ੍ਹਾਂ ਕਰਦੀਆਂ ਸੀਗੀਆਂ।
ਅੱਛਾ।
ਇੰਨਾ ਕੰਪੈਰੀਜ਼ਨ, ਮੈਂ ਬਹੁਤ ਜ਼ਿਆਦਾ ਮੈਂਟਲੀ ਉੱਥੇ ਨਾ ਸਟ੍ਰੈਸ ਦੇ ਵਿੱਚ ਆ ਚੁੱਕੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਹੂੰ ਹੂੰ
ਇੰਨੀ ਜ਼ਿਆਦਾ ਬੰਦਿਸ਼। ਮੈਨੂੰ ਸਵੇਰੇ ਕਿੰਨਾ ਬੋਲੇ, ਆ ਕੀ ਕਲਰ ਕਰ ਲਿਆ ਵਾ, ਆ ਕਿਹੋ ਜਿਹੇ ਕੱਪੜੇ ਪਾਉਣ। ਕੱਪੜਿਆਂ 'ਚ ਪ੍ਰੋਬਲਮ ਕੀ ਆ? ਤੁਸੀਂ ਇਹ ਵੇਖੋ, ਇਹਨਾਂ ਦੀਆਂ ਕੁੜੀਆਂ ਜੀਨਾਂ ਨਹੀਂ ਪਾਉਂਦੀਆਂ ਹੈਗੀਆਂ।
ਨਹੀਂ, ਸਹੀ ਗੱਲ ਹੈ, ਬਿਲਕੁਲ। ਅੱਛਾ ਕਿਰਨ, ਅਗਰ ਤੈਨੂੰ ਲੈ ਹੀ ਆਏ ਨੇ, ਫਿਰ ਤੈਨੂੰ ਆਪਣੇ ਬੱਚਿਆਂ ਵਾਂਗੂ ਰੱਖਣ ਨਾ, ਬੇਟੀਆਂ ਵਾਂਗੂ।
ਹੂੰ।
ਜੇ ਤੈਨੂੰ ਬੇਟੀ ਬਣਾਇਆ ਉਹਨਾਂ ਨੇ, ਬੇਟੀ ਬਣਾ ਕੇ ਰੱਖਣ।
ਉਹ ਬਣਾਉਣ 'ਚ ਤੇ ਹੋਣ 'ਚ ਬੜਾ ਫਰਕ ਆ।
ਹੂੰ।
ਉਹ ਅਸਲੀ ਮਾਂ ਅਸਲੀ ਹੁੰਦੀ ਆ, ਇਸ ਤਰ੍ਹਾਂ ਕੋਈ ਕਿਸੇ ਦੀ ਮਾਂ ਨਹੀਂ ਬਣਦੀ।
ਅੱਛਾ।
ਤੇ ਮੈਂ ਕਿਵੇਂ ਪਾਗਲਾਂ ਵਾਂਗੂ ਕਿੰਨਾ ਪਿਆਰ ਕਰਦੀ ਇਹਨਾਂ ਨੂੰ, ਪਰ ਇਹਨਾਂ ਨੇ ਨਾ ਮੇਰੇ ਪਿਆਰ ਦਾ ਮੁੱਲ ਨਹੀਂ ਪਾਇਆ।
ਹੂੰ ਹੂੰ
ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਬਰਡਨ ਮੇਰੇ ਤੇ, ਮੈਨੂੰ ਤੇ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ।
ਓ, ਤੂੰ ਇੰਨੀ ਟੈਨਸ਼ਨ ਨਾ ਲੈ, ਮੇਰੀ ਗੱਲ ਸੁਣ, ਛੱਡ ਪਰਾਂ ਤੂੰ ਇਹ ਗੱਲਾਂ ਨੂੰ।
ਉਹ ਛੱਡ ਯਾਰ, ਮੇਰੀ ਗੱਲ ਸੁਣ, ਤੂੰ ਇੰਨੀ ਟੈਨਸ਼ਨ ਕਿਉਂ ਲੈ ਲਈ ਏ?
ਹੈ ਤੈਨੂੰ ਜੇ ਤੈਨੂੰ ਲੈ
ਮੈਂ ਵੀ ਤੇ ਇੰਨੀ ਦੂਰੋਂ ਆਨੀ ਆ। ਮੈਂ ਵੀ ਪੀਜੀ 'ਚ ਰਹਿੰਦੀ, ਤੂੰ ਆਪਣਾ ਕਮਾਨੀ ਏ, ਆਪਣਾ ਖਾਨੀ ਏ। ਤੂੰ ਵੀ ਪੀਜੀ 'ਚ ਰਹਿ ਆਰਾਮ ਨਾਲ, ਤੂੰ ਇਹਨਾਂ ਨਾਲ ਨਾ ਰਹਿ।
ਸਹੀ ਗੱਲ ਹੈ ਕਿਰਨ, ਤੂੰ ਇਹਦੇ ਨਾਲ ਚੱਲ ਜਾਇਆ ਕਰ, ਪੀਜੀ 'ਚ ਰਹਿ ਇਹਦੇ ਨਾਲ।
ਹਾਂ, ਮੈਂ ਤੇਰੀ ਟੈਨਸ਼ਨ ਹੁਣੇ ਖਤਮ ਕਰ ਦੇਣੀ।
ਉਹ ਵੀ ਤੇ ਇੰਨੀ ਦੂਰੋਂ ਆਂਦੀ ਪਈ ਹੈ। ਦੇਖ, ਤੂੰ ਤੇ ਆਪਣੇ ਪੈਰਾਂ ਤੇ ਹੁਣ ਸਟੈਂਡ ਹੋ ਗਈ ਹੈ ਤੇ ਤੂੰ ਉਹਨਾਂ ਦੀ ਕਿਉਂ ਇੰਨੀਆਂ ਗੱਲਾਂ ਸੁਣਦੀ ਪਈ ਹੈ ਫਾਲਤੂ ਦੀਆਂ?
ਨਾਲੇ ਜੇ ਉਹ ਤੇਰੇ ਆਪਣੇ ਮਾਂ ਪਿਓ ਹੁੰਦੇ, ਫੇਰ ਤੂੰ ਟੈਨਸ਼ਨ ਲੈਂਦੀ। ਜੇ ਉਹ ਤੇਰੇ ਮਾਂ ਪਿਓ ਨਹੀਂ ਹੈਗੇ, ਫੇਰ ਤੈਨੂੰ ਕਾਹਦੀ ਟੈਨਸ਼ਨ? ਤੂੰ ਆਪਣਾ ਖਾ, ਕਮਾਨੀ ਪਈ ਏ, ਆਪਣਾ ਪੀਜੀ 'ਚ ਵੱਖਰੀ ਰਹਿ ਆਰਾਮ ਨਾਲ, ਜੋ ਮਰਜ਼ੀ ਲਾ ਪਾ।
ਗੱਲ ਤੇ ਤੇਰੀ ਸਹੀ ਆ।
ਹੂੰ।
ਮੈਂ ਕਾਹਤੋਂ ਉਹਨਾਂ ਦੇ ਇੰਨੇ ਤਾਨੇ ਮੈਨੇ ਸੁਣਨੀ ਆ? ਉਹ ਕਿਹੜਾ ਮੇਰੇ ਅਸਲੀ ਘਰ ਦੇ ਆ?
ਸਹੀ ਗੱਲ।
ਉਹ ਕਿਹੜਾ ਮੇਰੀ ਅਸਲੀ ਮਾਂ ਵਾ ਜਾਂ ਅਸਲੀ ਭਰਾ ਵਾ?
ਹੂੰ।
ਪੀਜੀ ਦਾ ਇੰਤਜ਼ਾਮ ਮੈਂ ਕਰ ਦਾਂਗੀ, ਠੀਕ ਆ ਨਾ? ਜਿੱਥੇ ਮੈਂ ਜਾਂਦੀ, ਤੂੰ ਵੀ ਉੱਥੇ ਹੀ ਰਹੇਂਗੀ।
ਠੀਕ ਹੈ ਕਿਰਨ, ਤੂੰ ਅੱਜ ਤੋਂ ਬਾਅਦ ਟੈਨਸ਼ਨਾਂ ਛੱਡ, ਉਹਨਾਂ ਦੀ ਗੱਲਾਂ ਕੋਈ ਫਾਲਤੂ ਦੀ ਕੋਈ ਨਹੀਂ ਸੁਣਨੀਆਂ, ਠੀਕ ਹੈ? ਤੇ ਉਹ ਪੀਜੀ ਦਾ ਤੇਰਾ ਇੰਤਜ਼ਾਮ ਕਰ ਦੇਗੀ, ਤੂੰ ਉਹਦੇ ਨਾਲ ਪੀਜੀ 'ਚ ਰਹਿਣਾ ਹੈ, ਠੀਕ ਹੈ? ਇੰਨੀ ਤੂੰ ਸਿਰ ਦਰਦ ਸਵੇਰ ਦੀ ਲਾਈ ਵੈ, ਸਵੇਰ ਦੀ ਆ ਕੇ ਚੇਅਰ ਦੇ ਉੱਪਰ ਡਿੱਗੀ ਹੋਈ ਹੈ ਸਲੂਨ ਤੇ।
ਚਲੋ ਯਾਰ, ਤੁਸੀਂ ਤੇ ਮੇਰਾ ਦਿਮਾਗ 'ਚੋਂ ਨਾ ਕੀ ਕਹਿੰਦੇ ਬੋਝ ਹਲਕਾ ਕਰ ਦਿੱਤਾ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਨਹੀਂ, ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਆਪਾਂ ਤੇਰੇ ਨਾਲ ਆ, ਠੀਕ ਹੈ?
ਠੀਕ।
ਕੀ ਗੱਲ ਕਿਰਨ ਪੁੱਤਰ ਨੇ ਗੁੱਸੇ 'ਚ ਕਿਉਂ ਹੋ ਗਈ ਆ?
ਕੀ ਹੋਇਆ?
ਮੈਂ ਕਿਹੜੀ ਗੁੱਸੇ 'ਚ ਆ?
ਹਾਂ
ਓਏ ਉਹ ਇੰਨਾ ਬਿਟਰ ਬਿਟਰ ਕਰਕੇ ਕਿ ਮੇਰੇ ਵੱਲ ਵੇਖੀ ਜਾਂਦੇ ਜੇ।
ਕਿਉਂ, ਕੀ ਹੋਇਆ ਤੈਨੂੰ ਪੁੱਤਰ?
ਮੈਨੂੰ ਕੁਛ ਨਹੀਂ ਹੋਇਆ। ਆ ਬਾਰ-ਬਾਰ ਨਾ ਪੁੱਛਿਆ ਕਰੋ ਕੀ ਹੋਇਆ ਵਾ, ਤੂੰ ਗੁੱਸੇ 'ਚ ਆ, ਤੂੰ ਆਹ ਕਿਉਂ ਕੀਤਾ, ਤੂੰ ਇੰਨੇ ਵਜੇ ਕਿਉਂ ਆਈ ਆ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ
ਆ
ਨਹੀਂ ਪੁੱਤਰ, ਨਹੀਂ, ਇਸ ਤਰ੍ਹਾਂ ਆਰਾਮ ਨਾਲ ਗੱਲ ਕਰ।
ਤੂੰ।
ਕੀ ਗੱਲ ਕੀ ਕੀ ਗੱਲ ਹੈ?
ਮੇਰੀ ਗੱਲ ਸੁਣ, ਆਪਣੇ ਬੱਚਿਆਂ ਨੂੰ ਨਹੀਂ ਪੁੱਛਣਾ ਤੇ ਕਿਹਨੂੰ ਪੁੱਛਣਾ ਸੀ ਹੋਰ?
ਉਹ ਆ ਨਾ ਆ ਕੀ ਕਹਿੰਦੇ ਬਨਾਵਟੀ ਜਿਹੇ ਡਾਇਲੌਗਸ ਨਾ ਆਪਣੇ ਕੋਲ ਹੀ ਰੱਖੋ। ਬੱਚੇ, ਮੇਰੀ ਧੀ, ਮੇਰੀ ਧੀਆਂ ਵਰਗੀਆਂ।
ਹਾਂ,
ਪੁੱਤਰ, ਧੀ ਹੋ ਹੈ ਤੂੰ, ਸਾਡੀ ਧੀ ਹੈ ਬੇਟਾ, ਧੀ ਹੋ ਤੂੰ ਸਾਡੀ, ਸਮਝ ਸਮਝ।
ਸਮਝ ਜਾ ਕਰ ਕੁਝ ਕਰ, ਤੂੰ ਧੀ ਹੈ ਸਾਡੇ, ਕੋਈ ਗੱਲ ਨਹੀਂ।
ਉਹ ਮੈਂ ਕੋਈ ਤੁਹਾਡੀ ਧੀ ਤੂੰ ਨਹੀਂ ਹੈਗੀ।
ਹਾਂ
ਆ ਕਿੰਨੇ ਵਹਿਮ ਪਾਤਾ ਤੁਹਾਡੇ ਦਿਮਾਗ 'ਚ ਮੈਂ ਤੁਹਾਡੀ ਧੀ ਆ?
ਅਸੀਂ ਬਣਾਇਆ ਸੀ ਨਾ, ਹੁਣ ਤੂੰ ਸਾਡੀ ਧੀ ਹੋ ਹੈ।
ਨਾ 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 ਨਾ,
ਨਾ ਜਸਵੀਰ ਨੇ ਬਣਾਇਆ, ਹੁਣ ਸਾਰਿਆਂ ਦੀ ਧੀ ਹੈ ਤੂੰ।
ਹਾਂ ਹਾਂ, ਤੂੰ ਸਾਰੇ ਦੀ ਸਾਂਝੀ ਧੀ
ਮੈਂ ਤੁਹਾਡੀ ਧੀ ਨਹੀਂ।
ਨਹੀਂ ਨਹੀਂ, ਤੂੰ ਸਾਡੀ ਸਾਰਿਆਂ ਦੀ ਧੀ
ਹੈ।
ਇੱਧਰ ਦੇਖ, ਮੈਂ ਤੇਰੀ ਉਹੀ ਚਾਚੀ ਆ ਨਾ, ਦੱਸ।
ਹੈ, ਸਾਰਿਆਂ ਦੀ ਧੀ ਹੈ
ਉਹ ਛੱਡੋ ਮੇਰਾ ਹੱਥ, ਮੈਨੂੰ ਨਾ 2 ਮਿੰਟ ਡਿਸਟਰਬ ਨਾ ਕਰਿਓ ਤੇ ਨਾਲੇ ਪਿੱਛੇ ਹੋ ਜਾਓ, ਮੇਰੇ ਨਾਲ ਨਾਲ ਕੋਈ ਚਮੜੀ ਜਾਂਦੇ ਜੇ ਸਾਰੇ ਜਾਣੇ।
ਤੇ ਫੇਰ ਤੂੰ ਸਾਡੀ ਧੀ ਐ ਇਸ ਕਰਕੇ ਪੁੱਤਰ।
ਹਾਏ ਹਾਏ
ਉਹ ਮੈਂ ਤੁਹਾਡੀ ਧੀ ਨਹੀਂ ਆ, ਲਿਖ ਕੇ ਦਵਾਂ ਹੁਣ ਤੁਹਾਨੂੰ? ਚੇਤਾ ਭੁੱਲ ਗਏ ਤੇ
ਹਾਏ ਹਾਏ,
ਤੂੰ। ਨਹੀਂ,
ਕਿੱਥੋਂ ਲੈ ਕੇ ਆਏ?
ਹਾਂ, ਸਾਨੂੰ ਸਭ ਕੁਝ ਯਾਦ ਹੈਗਾ, ਮੈਂ ਤੇਰੀ ਦਾਦੀ ਹਾਂ।
ਯਾਦ ਹੈ ਸਾਨੂੰ, ਸਾਨੂੰ ਯਾਦ ਹੈ, ਲਿਖਣ ਦੀ ਲੋੜ ਨਹੀਂ। ਤੂੰ ਸਾਡੀ ਧੀ ਹੋ ਹੈ, ਧੀ ਹੈ ਪੁੱਤਰ, ਸਾਡੀ
ਹਾਂ
ਦਾਦੀ?
ਧੀ ਹੈ, ਸਾਰਿਆਂ ਦੀ ਧੀ ਹੈ ਹੁਣ ਤੂੰ।
ਹਾਂ ਹਾਂ,
ਮੈਂ ਚੱਲੀ ਆ।
ਕਿੱਥੇ ਕਿੱਥੇ ਚੱਲੀ ਹੈ?
ਕਿੱਥੇ?
ਤੇਰੇ ਮੰਮੀ ਡੈਡੀ ਲੱਭ ਪਏ ਆ,
ਹਾਂ,
ਲੱਪੇ ਆ?
ਯਾਦ ਆ ਗਿਆ ਤੈਨੂੰ?
ਉਹ ਇਹੋ ਜਿਹੇ ਸਟੂਪਿਡ ਕੁਐਸਚਨ ਮੇਰੇ ਕੋਲ ਨਾ ਕਰਿਆ ਕਰੋ।
ਚੱਲ ਨਹੀਂ, ਚੱਲ ਚੰਗਾ ਜੇ ਲੱਪੇ ਪੁੱਤਰ, ਤੇਰੇ ਆਪਣੇ ਘਰ ਦੇ ਲੱਪੇ ਤੇ ਚੰਗਾ ਵਸੋ।
ਚੱਲ ਚੱਲ ਚੱਲ, ਹਾਂ,
ਕਿਹੜੇ ਘਰ ਦੇ? ਉਹ ਮੈਂ ਚੱਲੀ ਆ।
ਕਿੱਥੇ ਚੱਲੀ ਹੈ?
ਕਿੱਥੇ ਚੱਲੀ ਹੈ?
ਮੈਂ ਪੀਜੀ ਚੱਲੀ ਆ।
ਹੈਂ?
ਹੈਂ?
ਪੀਜੀ ਕਿਉਂ?
ਕਿਉਂ, ਕੀ ਮਤਲਬ ਆ? ਮੇਰੀ ਮਰਜ਼ੀ, ਮੇਰੀ ਲਾਈਫ ਆ। ਉਹ ਨਾਲੇ ਮੈਂ ਨਾ ਆ ਤੁਹਾਡੇ ਸਾਰਿਆਂ ਦੀ ਕਿਚ ਕਿਚ ਤੋਂ ਬਹੁਤ ਤੰਗ ਆ ਚੁੱਕੀ ਆ।
ਅੱਜ ਤੈਨੂੰ ਕਿਚ ਕਿਚ ਨਜ਼ਰ ਆਣ ਡਈ ਸੀ ਬੇਟਾ ਸਾਡੇ ਘਰ ਦੀ।
ਹਾਂ ਗਈ।
ਤੇ ਹੋਰ ਕੀ ਆ,
ਨਹੀਂ ਪੁੱਤਰ,
ਹਾਂ
ਇੰਨੇ ਵਜੇ ਆਣਾ ਵਾ, ਇੰਨੇ ਵਜੇ ਆ ਕਰਨਾ ਵਾ, ਆ ਇਸ ਤਰ੍ਹਾਂ ਦੇ ਕੱਪੜੇ ਕਿਉਂ ਪਾਉਂਦੀ ਆ, ਇਸ ਤਰ੍ਹਾਂ ਦਾ ਆਪਣਾ ਲਾਈਫ ਸਟਾਈਲ ਕਿਉਂ ਬਣਾ ਲਿਆ ਵਾ, ਤੂੰ ਕਿੱਥੇ ਚੱਲੀ ਆ, ਸਹੇਲੀਆਂ ਨਾਲ ਚੱਲੀ ਆ, ਪੈਸੇ ਬੜੇ ਬਰਬਾਦ ਕਰਦੀ ਆ।
ਪਰ ਇਸ ਤਰ੍ਹਾਂ ਨਹੀਂ ਪੁੱਤ।
ਅਗਰ
ਯਾਰ, ਮੈਨੂੰ ਨਾ ਇਹ ਫਾਲਤੂ ਦੀਆਂ ਗੱਲਾਂ ਮੇਰੇ ਦਿਮਾਗ ਨਾ ਖਰਾਬ ਕਰਿਆ ਕਰੋ ਮੇਰਾ।
ਬੇਟਾ, ਤੇਰਾ ਕਿਉਂ ਦਿਮਾਗ ਖਰਾਬ ਹੋਣਾ?
ਚੁੱਪ ਕਰ ਜੋ, ਫੇਰ ਲੱਗ ਪਈਆਂ ਜੇ ਕਿਰਨ ਦੇ ਮਗਰ ਪੈ ਗਈਆਂ ਜੇ। ਤੁਸੀਂ ਹਟਦੀਆਂ ਹੈ ਨਹੀਂ। ਕਿੰਨਾ ਤੁਹਾਨੂੰ ਸਮਝਾਤਾ, ਤੁਹਾਡੇ ਦਿਮਾਗ 'ਚ ਮਸਾ ਹੈਗਾ ਕਿ ਨਹੀਂ ਕੁਝ? ਝਾਈ, ਤੂੰ ਤਾਂ ਬੜੀਆਂ ਸਵੇਰੇ ਮੇਰੇ ਨਾਲ ਮਿੱਠੀਆਂ ਗੱਲਾਂ ਕਰਨ ਡਈ ਸੀ। ਹੁਣ ਤੂੰ ਜੋ ਕਰੇਂਗੀ ਸਹੀ ਕਰੇਂਗੀ, ਤੂੰ ਜਿਸ ਤਰ੍ਹਾਂ ਕਰੇਂਗੀ ਆਪਾਂ ਕਿਰਨ ਰੱਖਾਂਗੇ। ਤੇ ਤੁਸੀਂ ਵੀ ਬੜਾ ਕਹਿਣ ਡੇ ਸੀ, ਜਸਵੀਰ ਪੁੱਤ, ਜਸਵੀਰ ਧੀ, ਮੇਰੇ ਕੋਲ ਗਲਤੀ ਹੋ ਗਈ ਆ, ਹੁਣ ਨਹੀਂ ਮੈਂ ਇਸ ਤਰ੍ਹਾਂ ਕਰਦੀ, ਘਰ ਛੱਡ ਕੇ ਨਾ ਜਾਵੀਂ। ਤੇ ਤੂੰ, ਮੈਂ ਤੁਹਾਨੂੰ ਵੇਖ ਨਹੀਂ ਸਕਦੀ ਇਕੱਲੇ ਜਾਂਦੇ ਆ ਕਿਤੇ, ਜੋ ਮਰਜ਼ੀ ਘਰ ਛੱਡ ਕੇ ਨਾ ਜਾਇਓ। ਵੇਖਿਆ ਨਾ, ਜਰਾ ਕਿ ਤੁਹਾਨੂੰ ਪਤਾ ਲੱਗਾ ਕਿ ਮੈਂ ਛੱਤ ਉੱਪਰ ਆ ਤੇ ਤੁਸੀਂ ਆਂਦਿਆਂ ਮੇਰੀ ਧੀ ਨੂੰ ਮੇਰੀ ਧੀ ਨਾਲ ਲੜਨ ਲੱਗ ਪਏ, ਖਰੀਆਂ ਖੋਟੀਆਂ ਨੂੰ ਸੁਣਾਉਣ ਲੱਗ ਪਏ। ਮੈਨੂੰ ਪਤਾ ਸੀ ਕਿ ਤੁਸੀਂ ਸਾਰੇ ਘਰ ਦੇ ਰਲ ਕੇ ਇਹੋ ਕੁਝ ਹੀ ਮੇਰੀ ਧੀ ਨਾਲ ਕਰਨਾ ਹੈ।
ਕੁਛ ਨਹੀਂ ਭੈਣ ਜੀ ਕੀਤਾ।
ਅਸੀਂ ਕੁਛ ਨਹੀਂ ਕੀਤਾ।
ਚੁੱਪ ਕਰੋ ਸਾਰੇ ਜਾਣੇ।
ਹੌਸਲਾ ਕਰ,
ਅਸੀਂ ਕਹਾ
ਕੋਈ
ਗੱਲ ਸੁਣ।
ਆ
ਹੌਸਲਾ ਨਹੀਂ, ਕੋਈ ਹੌਸਲਾ ਨਹੀਂ।
ਉਹ ਤੇਰੀ ਧੀ ਘਰ ਛੱਡ ਕੇ ਚੱਲੀ ਹੂੰ ਪੀਜੀ 'ਚ, ਅਸੀਂ ਰੋਕਣ ਡਏ ਆ ਉਹਨੂੰ
ਆ ਆ
ਆ
ਕਿ ਤੂੰ ਸਾਡੀ ਸਾਰਿਆਂ ਦੀ ਧੀ ਹੈ, ਅਸੀਂ ਨਹੀਂ ਜਾਣ ਦੇਣਾ ਕਿਤੇ।
ਪੁੱਛੋ ਉਹਨੂੰ, ਧੀ ਧੀ ਕਹਿਣ ਡਏ ਆ, ਕਹਿੰਦੀ ਮੈਂ ਚੱਲੀ ਆ।
ਆ
ਅਸੀਂ ਰੋਕਣ ਡਏ ਆ ਉਹਨੂੰ ਕਿ ਨਹੀਂ ਜਾਣ ਦੇਣਾ ਤੈਨੂੰ, ਉਹ ਪੀਜੀ ਚੱਲੀ ਹੂੰ।
ਆ
ਪਰੇ ਹਟੋ। ਕਿਰਨ, ਕਹਿ ਦੇ ਜੋ ਕੁਝ ਇਹ ਸਾਰੇ ਜਾਣੇ ਕਹਿਣ ਡੇ ਆ ਝੂਠ ਕਹਿਣ ਡੇ ਆ। ਤੂੰ ਪੀਜੀ 'ਚ ਕਿਉਂ ਚੱਲੀ ਆ? ਤੂੰ ਆਪਣੀ ਮਾਂ ਦੇ ਘਰ ਰਹਿਣ ਡਈ ਆ।
ਸਾਰਿਆਂ ਦੀ ਧੀ ਹੈ, ਅਸੀਂ ਸਾਰਿਆਂ ਨੇ ਮੰਨ ਲਈ ਹੈ,
ਆ
ਚੁੱਪ ਕਰ ਜੋ, ਚੁੱਪ ਕਰ ਜੋ।
ਸਾਡੀ ਧੀ ਹੈ।
ਤੁਹਾਡੀ ਧੀ ਹੈ ਨਹੀਂ, ਤੁਹਾਡੀ ਕਿਸੇ ਦੀ ਧੀ ਨਹੀਂ।
ਜਸਬੀਰ ਭੈਣ ਜੀ, ਬੀਪੀ ਨਾ ਵਧਾਓ।
ਆ ਆ
ਤੂੰ ਚੁੱਪ, ਚੁੱਪ, ਕਿਸੇ ਦੀ ਧੀ ਨਹੀਂ, ਇਹ ਮੇਰੀ ਧੀ ਆ, ਇਹ ਮੇਰੇ ਘਰ ਰਹਿ ਗਈ।
ਤੇ ਤੁਹਾਡੀ ਹੀ ਸਹੀ ਰਹਿਵੇ ਤੇ ਸਹੀ।
ਚੱਲ
ਆਹੋ, ਰਵੇ ਤੇ ਸਹੀ
ਚੁੱਪ ਕਰ ਜੋ। ਵੇ ਕਿਰਨ, ਤੂੰ ਡਰਦੀ ਹੈ ਨਾ, ਤੂੰ ਇਹ ਸੋਚਦੀ ਹੈ ਨਾ ਕਿ ਇਹਨਾਂ ਦੀਆਂ ਗੱਲਾਂ ਮੰਮੀ ਨੂੰ ਸੁਣਨੀਆਂ ਪੈਂਦੀਆਂ। ਉਹ ਮੈਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ, ਮੈਨੂੰ ਸਿਰਫ ਤੇਰੀ ਪਰਵਾਹ ਆ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਜਾਵਾਂਗੀ। ਦੂਸਰੀ ਕੋਠੀ ਹੈਗੀ ਨਾ, ਉਹ ਤੇਰੇ ਪਾਪਾ ਨੇ ਬਣਾਈ ਸੀ, ਤੇਰੇ ਪਾਪਾ ਨੇ ਬਣਾਈ ਸੀ ਉਹ ਕੋਠੀ, ਆਪਾਂ ਉਹਦੇ ਵਿੱਚ ਰਵਾਂਗੇ। ਗੋਲਡੀ ਨਹੀਂ ਨਾ ਜਾਂਦਾ, ਨਾ ਜਾਵੇ, ਕੋਈ ਗੱਲ ਨਹੀਂ। ਸਾਹਿਲ ਤੇ ਜਾਏਗਾ ਨਾ, ਆਪਾਂ ਜਾ ਕੇ ਰਵਾਂਗੇ, ਕੋਈ ਗੱਲ ਨਹੀਂ, ਤੂੰ ਪਰਵਾਹ ਹੀ ਨਾ ਕਰ। ਚਲੋ ਚਲੋ, ਸਾਂਭੋ ਆਪਣਾ ਕੰਮ, ਲੈ ਲਓ ਸਾਰਾ ਕੁਝ,
ਹਾਂ।
ਸਹੀ ਗੱਲ ਆ, ਮੈਨੂੰ ਕਿਸੇ ਦੀ ਪਰਵਾਹ ਨਹੀਂ ਆ।
ਹਨਾ? ਸਮਝ।
ਬਿਲਕੁਲ। ਤੇ ਤੇਰੀ ਵੀ ਨਹੀਂ। ਤੂੰ ਕਿਹੜਾ ਮੇਰੀ ਮਾਂ ਵਾ?
ਹੈ।
ਹਾਏ, ਇਹ ਕੀ ਹੈ?
ਭੈਣ ਜੀ,
ਜਸਵੀਰ,
ਭੈਣ ਜੀ, ਕੀ ਹੋਇਆ ਜੀ?
ਕੁਝ ਨਹੀਂ, ਤੂੰ ਮਜ਼ਾਕ ਕੀਤਾ ਨਾ ਮੇਰੇ ਨਾਲ।
ਚਲੋ ਤੁਸੀਂ ਨਾ ਸੋਚੋ, ਉਹ ਬਾਅਦ ਚ ਵੇਖਾਂਗੇ ਅਸੀਂ ਕੀ ਹੋਣਾ ਕੀ ਨਹੀਂ ਹੋਣਾ।
ਚੱਲ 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 ਆ
ਆਜੋ ਤੁਸੀਂ ਬੈਠੋ।
ਕਿਹੜਾ ਮਜ਼ਾਕ? ਸੱਚਾਈ ਆ, ਮੈਂ ਤੇ ਕੋਈ ਮਜ਼ਾਕ ਨਹੀਂ ਕੀਤਾ। ਜੋ ਸੱਚ ਆ ਉਹ ਮੈਂ ਤੁਹਾਡੇ ਅੱਗੇ ਪਰੋਸ ਦਿੱਤਾ।
ਕਿਰਨ ਬੇਟਾ, ਨਾ ਮੇਰਾ ਪੁੱਤ।
ਇਸ ਤਰ੍ਹਾਂ ਨਹੀਂ ਕਹੀਦਾ ਪੁੱਤਰ,
ਪੁੱਤ, ਇੰਝ ਨਾ ਕਰ।
ਆ
ਤੇਰੀ ਮਾਂ ਵਾ, ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ।
ਆ
ਮਾਂ?
ਹਾਂ, ਤੇਰੀ ਮਾਂ ਜਸਵੀਰ ਤੇਰੀ ਮਾਂ ਵਾ।
ਕੌਣ ਮਾਂ? ਇਹ ਮੇਰੀ ਮਾਂ ਕਿਸ ਤਰ੍ਹਾਂ?
ਹਾਏ ਹਾਏ
ਕਿਰਨ
ਮੈਂ ਇਹਨਾਂ ਦੇ ਕੁੱਖੋਂ ਨਹੀਂ ਜੰਮੀ, ਇਹ ਮੇਰੀ ਮਾਂ ਤੇ ਹੋ ਹੀ ਨਹੀਂ ਸਕਦੇ।
ਹਾਏ, ਤੇ ਜੇ ਨਹੀਂ ਜੰਮੀ ਤੇ ਪਾਲਿਆ ਪੋਸਿਆ ਤੇ ਹੈ, ਸਭ ਕੁਝ ਕੀਤਾ ਤੇਰਾ।
ਕੀ ਪਾਲਿਆ?
ਤੈਨੂੰ ਲੈ ਕੇ ਆਈ ਉੱਥੋਂ ਤੇ ਤੈਨੂੰ ਪਾਲਿਆ ਵਾ, ਸਾਰੇ ਪਰਿਵਾਰ ਨਾਲ ਲੜਾਈ ਲਈ ਇਹਨੇ, ਇਹਨੇ ਆਪਣੀ ਧੀ ਬਣਾਇਆ ਤੈਨੂੰ।
ਤੈਨੂੰ ਉੱਥੋਂ ਲੈ ਕੇ ਅਸੀਂ ਆਏ ਆ। ਆ
ਉਹ ਪਲੀਜ਼ ਯਾਰ, ਆ ਫਾਲਤੂ ਦੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰੋ। ਨਾਲੇ ਮੈਂ ਅੱਜ ਘਰ ਛੱਡ ਕੇ ਚਲ ਜਾਣਾ, ਪਿੱਛੋਂ ਤੁਸੀਂ ਜੋ ਮਰਜ਼ੀ ਕਰਦੇ ਰਹੋ, ਖਾਂਦੇ ਰਹੋ, ਪੀਂਦੇ ਰਹੋ। ਨਾਲੇ ਤੁਹਾਨੂੰ ਤੇ ਹੈਗਾ ਹੀ ਸੀਗਾ ਕਿ ਆ ਕੁੜੀ ਬਾਹਰੋਂ ਆਈ ਆ, ਆਪਾਂ ਉਹਨੂੰ ਘਰ ਲੈ ਆਏ ਆ, ਤੇ ਤੁਹਾਡੀ ਤੇ ਟੈਨਸ਼ਨ ਮੁੱਕ ਗਈ ਆ। ਮੈਂ ਚੱਲੀ ਆ ਆਪਣੀ ਲਾਈਫ ਜੀਣ, ਤੇ ਤੁਸੀਂ ਸਾਰੇ ਜਣੇ ਆਪਣੀ ਲਾਈਫ ਜੀਓ। ਪ੍ਰੋਬਲਮ ਕੀ ਆ?
ਉਹ ਕਿਰਨ, ਨਹੀਂ ਅਸੀਂ ਜਾਣ ਦੇਣਾ, ਤੂੰ ਇਸ ਘਰ
ਭੈਣ ਜੀ,
ਆ
ਦੀ ਧੀ ਆ, ਅਸੀਂ ਨਹੀਂ ਜਾਣ ਦੇਣਾ, ਅਸੀਂ ਨਹੀਂ ਜਾਣ ਦੇਣਾ ਹੀ।
ਭੈਣ ਜੀ, ਇੱਕ ਮਿੰਟ, ਤੁਸੀਂ ਇਹਨਾਂ ਨੂੰ ਫੜੋ। ਦੇ ਪੁੱਤਰ,
ਜਸਵੀਰ ਦੀ ਹਾਲਤ ਵੇਖ,
ਜੇ ਸਾਡੀ ਪ੍ਰੋਬਲਮ ਨਹੀਂ, ਅੜੀ ਦੀ ਪ੍ਰੋਬਲਮ ਤੇ ਸਮਝ ਲੈ ਤੂੰ, ਇਹ ਤੇਰੀ ਮਾਂ ਵੈ।
ਕਿੰਨੀ ਵਾਰੀ ਕਵਾਂ, ਇਹ ਕੋਈ ਮੇਰੀ ਮਾਂ ਨਹੀਂ ਆ। ਹੁਣ ਮੈਨੂੰ ਡਿਸਟਰਬ ਨਾ ਕਰੋ, ਮੈਂ ਨਾ ਆਪਣੇ ਕੱਪੜੇ ਪੈਕ ਕਰਨ ਚੱਲੀ ਆ, ਤੇ ਮੈਂ ਹੁਣ ਤੁਹਾਡੇ ਘਰ ਇੱਕ ਮਿੰਟ ਨਹੀਂ ਰਹਿ ਸਕਦੀ।
ਨਹੀਂ ਜਾਣ ਦੇਣਾ ਹੀ।
ਛੱਡੋ।
ਮੰਜੂ,
ਹਾਂਜੀ,
ਮੰਜੂ,
ਉਹ ਜਸਵੀਰ ਦੇ ਹੱਥ ਪੈਰ ਦੇ ਠੰਡੇ ਹੋ ਗਈ।
ਹਾਂ, ਠੰਡੇ ਬਰਫ ਆ ਵੇਖ ਜਰਾ।
ਉਹ ਵੇਖ, ਬਿਠਾ ਇਹਨੂੰ, ਇਹਨੂੰ ਬਿਠਾ ਜਰਾ, ਬਿਠਾ ਇਹਨੂੰ ਜਰਾ,
ਆਇਆ ਦੇ ਉਹਨੂੰ ਕੁਛ ਨਾ।
ਮੰਜੂ,
ਕੀ ਹੈ ਮੰਮੀ?
ਬਿਠਾ ਇਹਨੂੰ,
ਦੇਖ ਕਿਰਨ ਬਹੁਤ ਬੋਲਦੀ ਪਈ ਹੈ,
ਹਾਂ ਇੱਕ ਮਿੰਟ।
ਦੇਖ ਤੇ ਸਹੀ।
ਸਾਹਿਲ,
ਕੀ ਹੈ ਮੰਮੀ?
ਸਾਹਿਲ ਗੱਲ ਸੁਣ।
ਉਹ ਪੱਕਾ ਇਹਨਾਂ ਨੇ ਕੁਝ ਕਿਹਾ ਹੋਣਾ। ਮੰਮੀ ਕੀ ਕਿਹਾ ਵਾ ਦੱਸੋ ਮੈਨੂੰ।
ਇਹ ਇਹਨਾਂ ਦੀ ਗੱਲ ਛੱਡ।
ਆਂਦੀ ਕੁਛ ਨਹੀਂ ਕਿਹਾ ਸੀ।
ਚੁੱਪ ਚੁੱਪ।
ਅਸੀਂ ਨੀ ਕੁਛ ਵੀ ਕਿਹਾ।
ਮੰਮੀ ਕੀ ਹੈ? ਛੱਡ ਦੋ ਤੁਸੀਂ। ਕੀ ਹੈ ਮੰਮੀ?
ਮੇਰੀ ਗੱਲ ਸੁਣ, ਕਿਰਨ ਮੇਰੀ ਧੀ ਹੈ ਨਾ, ਤੇਰੀ ਭੈਣ ਹੈ ਨਾ?
ਹਾਂ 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 ਮੰਮੀ।
ਹਾਂ, ਇਹ ਨਹੀਂ ਕੁਝ ਸਮਝਦੇ, ਨਾ ਸਮਝ।
ਉਹ ਮੰਮੀ ਅਸੀਂ ਤਾਂ ਇਹਨਾਂ ਨੂੰ ਛੱਡ ਕੇ ਚੱਲ ਹੀ ਜਾਣਾ ਵਾ।
ਸਾਰੇ ਇਹਨਾਂ ਦੀ ਚਾਲ ਹੈ ਨਾ। ਤੂੰ ਵੇਖ ਕਿਰਨ ਕੀ ਕਹਿਣ ਡਈ ਆ।
ਕੀ ਕਿਹਾ ਦੀਦੀ ਨੇ?
ਜਾ ਵੇਖ, ਉਹ ਪਤਾ ਨਹੀਂ ਕਹਿਣ ਡਈ ਮੈਂ।
ਉਹ ਹੋਇਆ ਕੀ ਆ, ਮੈਨੂੰ ਕੋਈ ਦੱਸੋਗੇ?
ਉਹ ਕਹਿੰਦੀ ਮੈਂ ਘਰ ਛੱਡ ਕੇ ਚੱਲੀ ਪੀਜੀ ਚ।
ਮੇਰੀ ਗੱਲ ਸੁਣ, ਉਹ ਕਹਿਣ ਡਈ ਇੰਨਾ ਕਰਕੇ ਨਾ, ਇੰਨਾ ਸਾਰਿਆਂ ਕਰਕੇ ਕਹਿੰਦੀ ਮੈਂ ਪੀਜੀ 'ਚ ਚੱਲੀ ਆ। ਉਹਨੇ ਨਹੀਂ ਪੀਜੀ ਜਾਣਾ, ਉਹ ਜਿੱਥੇ ਜਾਏਗੀ ਨਾ ਆਪਾਂ ਉਹਦੇ ਨਾਲ ਜਾਵਾਂਗੇ, ਹੈ ਨਾ?
ਉਹ ਮੰਮੀ ਤੁਸੀਂ ਟੈਨਸ਼ਨ ਨਾ ਲਓ, ਮੈਂ ਹੁਣੇ ਦੀਦੀ ਨਾਲ ਗੱਲ ਕਰਦਾ ਵਾਂ। ਪੀਜੀ ਰਹਿਣ ਦੀ ਕੀ ਲੋੜ ਆ, ਅਸੀਂ ਕੋਠੀ ਸਾਫ਼ ਕਰਾ ਲਈ ਆ, ਕੱਲ੍ਹ ਹੀ ਅਸੀਂ ਉੱਥੇ ਚੱਲ ਜਾਣਾ ਵਾ।
ਹਾਂ ਹਾਂ
ਤੁਸੀਂ ਮੰਮੀ ਬਹੋ, ਮੈਂ ਹੁਣੇ ਦੀਦੀ ਨਾਲ ਗੱਲ ਕਰਕੇ ਆਇਆ।
ਬਿਠਾਓ ਚਾਹੀਏ ਇਹਨੂੰ,
ਬੈਠਾ, ਬਹਿ ਜਾ,
ਹਾਂ।
ਬਿਠਾਓ ਜਸਵੀਰ ਨੂੰ, ਬਿਠਾਓ ਇਹਨੂੰ, ਬਿਠਾਓ।
ਬਹਿ ਜਾ, ਬਹਿ ਬਹਿ।
ਸਾਹਿਲ ਵੇਖ ਜਰਾ, ਨਹੀਂ ਰਹਿਣ ਦੋ, ਛੱਡ ਦੋ।
ਇਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਆ।
ਸਾਹਿਲ ਵੇਖ।